ਟਾਂਡੇ ਦੇ ਵਿੱਚ ਸੀਨੀਅਰ ਸਿਟੀਜ਼ਨ ਵੈਲਫੇਅਰ ਸੁਸਾਇਟੀ ਤੇ ਵਿਜ਼ਨ ਕੇਅਰ ਵੈਲਫੇਅਰ ਸੁਸਾਇਟੀ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਆਉਣ ਵਾਲੇ ਪ੍ਰੋਜੈਕਟ ਦਾ ਡਿਸਕਸ਼ਨ ਕੀਤਾ ਗਿਆ। ਖਾਸ ਕਰਕੇ ਅਗਲੇ ਮਹੀਨੇ ਤਿੰਨ ਕੈਂਪ ਲੱਗਣੇ ਆ, ਤਿੰਨੇ ਜਨਰਲ ਕੈਂਪ ਤੇ ਆਈ ਕੈਂਪ। ਆਈ ਕੈਂਪ ਦੇ ਵਿੱਚ ਜਿਹੜੇ ਆਪਰੇਸ਼ਨ ਹੋਣੇ ਆ, ਉਹ ਇੱਕੋ ਦਿਨ ਅਸੀਂ ਕਰ ਲੈਣੇ, ਡੇਟ ਦਿੱਤੀ ਜਾਏਗੀ। ਇਸੇ ਤਰ੍ਹਾਂ ਸਾਡਾ ਇੱਕ ਸਿਲਾਈ ਸੈਂਟਰ ਜਿਹੜਾ ਚੱਲ ਰਿਹਾ ਸੀ, ਉਹਦਾ ਇੱਕ ਨਵਾਂ ਵੈਨਿਊ ਸਾਨੂੰ ਮਿਲਿਆ ਐਚ I M T college ਦੇ ਵਿੱਚ। ਸਰਦਾਰ ਰੋਸ਼ਨ ਟੰਡਨ, ਰੋਹਿਤ ਟੰਡਨ ਜੀ ਨੇ ਸਾਨੂੰ ਵੈਨਿਊ ਦਿੱਤਾ ਹੈ, ਉਹਦਾ ਵੀ ਅਸੀਂ ਉਦਘਾਟਨ ਕਰਨਾ ਹੈ। ਇੱਕ ਕੈਂਪ ਅਸੀਂ ਅ, ਗੁਰੂ ਨਾਨਕ ਆਸ਼ਰਮ ਡੇਅਰੀ ਵਾਲਾ ਉੱਥੇ ਲਗਾਉਣਾ ਹੈ। ਉੱਥੇ ਜਿਹੜਾ ਕੈਂਪ ਆ, ਅਸੀਂ ਵੀ ਜਨਰਲ ਕੈਂਪ ਵੀ ਤੇ ਮੈਂਟਲ ਕੇਅਰ ਬਾਰੇ ਕੈਂਪ ਲਗਾਉਣਾ ਹੈ। ਇਹਨਾਂ ਸਾਰੀਆਂ ਅ, ਗੱਲਾਂ ਵਾਸਤੇ ਡਿਸਕਸ਼ਨ ਕੀਤੀ ਗਈ ਹੈ ਤੇ ਆਉਣ ਵਾਲੇ ਜਿਹੜੇ ਪ੍ਰੋਜੈਕਟ ਆ, ਬਾਕੀ ਅਸੀਂ ਜਿਹੜੇ ਇੰਟੈਲੀਜੈਂਟ ਬੱਚੇ ਆ, ਜਿਹੜੇ ਮੈਰਿਟ ਵਿੱਚ ਆਏ ਆ, ਉਹਨਾਂ ਦੀ ਵੀ ਅਸੀਂ ਕਿਸ ਤਰ੍ਹਾਂ ਹੈਲਪ ਕਰਨੀ, ਉਹਦੇ ਬਾਰੇ ਵੀ ਡਿਸਕਸ਼ਨ ਕੀਤੀ ਗਈ ਹੈ। Thank you.
Sardar Avtar Singh ji ਤੇ ਡਾਕਟਰ ਕੇਵਲ ਜੀ ਦੀ ਰਹਿਨੁਮਾਈ ਹੇਠ ਅੱਜ ਵਿਜ਼ਨ ਕੇਅਰ ਵੈਲਫੇਅਰ ਸੁਸਾਇਟੀ ਤੇ ਸੀਨੀਅਰ ਸਿਟੀਜ਼ਨ ਵੈਲਫੇਅਰ ਸੁਸਾਇਟੀ ਦੀ ਜਿਹੜੀ ਆ ਉਹ ਮੰਥਲੀ ਮੀਟਿੰਗ ਹੋਈ, ਜਿਹਦੇ ਵਿੱਚ ਸਾਰੇ ਸੁਸਾਇਟੀ ਦੇ ਮੈਂਬਰ ਸਾਹਿਬਾਨ ਸ਼ਾਮਲ ਹੋਏ। ਜਿਹੜੇ ਪਿਛਲੇ ਕੀਤੇ ਪ੍ਰੋਜੈਕਟ ਉਹਨਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਅਪਕਮਿੰਗ ਜਿੱਦਾਂ ਕਿ ਅੱਖਾਂ ਦੇ ਕੈਂਪ ਤੇ ਸਟੂਡੈਂਟਸ ਨੂੰ ਵਜ਼ੀਫੇ, ਇਦਾਂ ਦੀ ਕੁਝ ਜਿਹੜੀਆਂ ਅ, ਅਗਲੇ ਪ੍ਰੋਜੈਕਟ ਆ ਉਹਨਾਂ ਬਾਰੇ ਡਿਸਕਸ਼ਨ ਕੀਤੀ ਗਈ। ਸੋ ਰੀਸੈਂਟਲੀ ਅਗਲੇ ਹਫਤੇ ਦੇ ਵਿੱਚ ਅ, ਜਿਹੜਾ ਗੁਰੂ ਨਾਨਕ ਬਿਰਧ ਆਸ਼ਰਮ ਡੇਰੀ ਵਾਲਾ, ਉਹਦੇ ਵਿੱਚ ਜਿਹੜਾ ਮੈਡੀਕਲ ਕੈਂਪ ਜਿਹੜਾ ਸਾਡੀਆਂ ਦੋਨੋਂ ਸੁਸਾਇਟੀਆਂ ਵੱਲੋਂ ਲਗਾਇਆ ਜਾਏਗਾ। ਸੋ ਅ, ਜਿੱਦਾਂ ਦੇ ਵੀ ਜਿਹੜੇ ਕੋਈ ਪ੍ਰੋਜੈਕਟ ਅਪਕਮਿੰਗ ਸਮਾਜ ਵਾਸਤੇ, ਸੁਸਾਇਟੀ ਵਾਸਤੇ, ਉਹਨਾਂ ਦੀ ਬਿਹਤਰੀ ਵਾਸਤੇ, ਜਿਹੜੇ ਅਸੀਂ ਜਿੱਦਾਂ ਅੱਗੇ ਵੀ ਕਰਦੇ ਆ ਮੈਂਟਲ ਹੈਲਥ ਦੇ ਪ੍ਰੋਗਰਾਮ, ਉਹ ਜਿਹੜੇ ਆ ਅੱਜ ਦੀ ਇਸ ਮੀਟਿੰਗ ਵਿੱਚ ਲਿਖੇ ਗਏ।
ਅੱਜ ਸੀਨੀਅਰ ਸਿਟੀਜ਼ਨ ਵੈਲਫੇਅਰ ਸੁਸਾਇਟੀ ਅਤੇ ਵਿਜ਼ਨ ਕੇਅਰ ਵੈਲਫੇਅਰ ਸੁਸਾਇਟੀ ਦੀਆਂ ਦੋਨੇ ਸੰਸਥਾਵਾਂ ਦੇ ਮੈਂਬਰਾਂ ਇਕੱਤਰ ਹੋਏ ਹਨ ਔਰ ਸਾਡੇ ਪਿਛਲੇ ਸਮੇਂ ਵਿੱਚ ਜਿਹੜੇ ਪ੍ਰੋਜੈਕਟ ਚੱਲਦੇ ਸੀ, ਉਹਨਾਂ ਦਾ ਲੇਖਾ ਜੋਖਾ ਕੀਤਾ ਗਿਆ ਔਰ ਨਵੇਂ ਪ੍ਰੋਜੈਕਟ ਜਿਵੇਂ ਸਿਲਾਈ ਸੈਂਟਰ ਐਚ I T college ਵਿੱਚ ਅ, ਸ਼ੁਰੂ ਕੀਤਾ ਕਰ ਜਾ ਰਹੇ ਆ, ਉਹਦਾ ਉਦਘਾਟਨ ਥੋੜ੍ਹੇ ਦਿਨਾਂ ਵਿੱਚ ਹੀ ਕਰ ਲਾਂਗੇ। ਇਸ ਦੇ ਨਾਲ ਹੀ ਅਸੀਂ ਬੱਚਿਆਂ ਨੂੰ ਵਜ਼ੀਫੇ ਦੇਣ ਲਈ ਲੋੜਵੰਦ ਬੱਚਿਆਂ ਨੂੰ ਤੇ ਇੰਟੈਲੀਜੈਂਟ ਬੱਚਿਆਂ ਨੂੰ ਔਰ ਬਿਰਧ ਅ, ਜ- ਵਿਧਵਾਵਾਂ ਹੈਗੀਆਂ, ਉਹਨਾਂ ਦੇ ਬੱਚਿਆਂ ਨੂੰ ਹੈਲਪ ਕਰਨ ਜਿਹੜਾ ਪ੍ਰੋਜੈਕਟ ਚਲਾਇਆ, ਉਹਦੇ ਵੀ ਫਾਰਮ ਭਰ ਕੇ ਉਹਨਾਂ ਬੱਚਿਆਂ ਨੂੰ ਅਸੀਂ ਪ੍ਰੋਤਸਾਹਨ ਦੇਵਾਂਗੇ, ਜਿਹੜਾ ਕਿ ਫੰਕਸ਼ਨ ਅਗਲੇ ਕੁਝ ਦਿਨਾਂ ਵਿੱਚ ਚਾਲੂ ਹੋਏਗਾ। ਇਸੇ ਤਰ੍ਹਾਂ ਹੀ ਅਸੀਂ ਅਪਾਹਜ ਲੋਕਾਂ ਨੂੰ ਤੇ ਬਿਮਾਰਾਂ ਨੂੰ ਜਾਂ ਬਜ਼ੁਰਗਾਂ ਨੂੰ ਇੰਸਟਰੂਮੈਂਟਲ ਮਦਦ ਕਰਦੇ ਹਾਂ, ਬੈੱਡ ਦਿੰਦੇ ਹਾਂ, ਆਕਸੀਜਨ ਸਿਲੰਡਰ ਦਿੰਦੇ ਹਾਂ, ਵੀਲਚੇਅਰਾਂ ਦਾ ਨੂੰ ਸਫਾਈ ਕਰਦੇ ਹਾਂ। ਉਹ ਵੀ ਜਿਹੜੀ ਹੈਗੀ ਆ ਪ੍ਰੋਸੈਸ ਹੈਗਾ, ਉਹ ਰੈਨੋਵੇਟ ਕਰਕੇ ਔਰ ਬੜੇ ਢੰਗ ਸਹੀ ਢੰਗ ਨਾਲ ਉਹ ਚਾਲੂ ਹੋ ਕੇ ਫਿਰ ਕੀਤਾ ਗਿਆ ਹੈਗਾ। ਸੋ ਇਹਨਾਂ ਲਫ਼ਜ਼ਾਂ ਨੂੰ ਮੈਂ ਆਪ ਜੀ ਨੂੰ ਅ, ਮੁਖਾਤਬ ਕਰਦਾ ਕਿ ਆਪ ਜੀ ਚੈਨਲ ਦੇ ਥਰੂ ਦੱਸਣਾ ਚਾਹੁੰਦਾ ਕਿ ਲੋਕ ਸਿਲਾਈ ਸੈਂਟਰ ਬਾਰੇ, ਬਿਰਧਾਂ ਦੇ ਲਈ ਕੋਈ ਇੰਸਟਰੂਮੈਂਟਲ ਮਦਦ ਲੈਣੀ ਚਾਹੁੰਦੇ ਆ ਜਾਂ ਉਹ ਯੋਗ ਵਿਦਿਆਰਥੀ ਜਿਹਨਾਂ ਨੂੰ ਅਸੀਂ ਵਜ਼ੀਫੇ ਦੇ ਸਕਦੇ ਹਾਂ, ਉਹ ਉਹਨਾਂ ਦਾ ਲਿਸਟ ਸਾਡੇ ਕੋਲ ਪਹੁੰਚਾਉਣਗੇ ਤਾਂ ਕਿ ਅਸੀਂ ਸੁਸਾਇਟੀ ਨੂੰ ਸੇਵਾਵਾਂ ਦੇ ਸਕੀਏ।